ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ 2.5 ਮੀਟਰ ਕੱਪੜੇ 'ਚੋਂ ਸਲਵਾਰ ਬਣਾਉਣੀ ਪੌਂਚੇ ਵਾਲੀ, ਪੌਂਚਾ ਤੇ ਕੁੰਦੇ ਕੱਟਣੇ ਆਪਾਂ ਇਹਦੇ ਵਿੱਚ 2.5 ਮੀਟਰ 'ਚੋਂ, ਤੇ ਬੈਲਟ ਕੱਟਣੀ ਹੈ। ਤਾਂ ਉਹ ਆਪਾਂ ਕੱਟ ਕੇ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਤਾਂ ਮੈਂ ਵਿਛਾ ਲਿਆ ਦੂਹਰਾ ਕਰਕੇ 2.5 ਮੀਟਰ ਕੱਪੜਾ ਇਹ, ਤੇ ਹੁਣ ਆਪਾਂ ਕਟਿੰਗ ਕਰਾਂਗੇ ਇਹਦੀ। ਸਲਵਾਰ ਦੀ ਲੈਂਥ ਹੈਗੀ ਹੈ ਜੀ 35 ਇੰਚ, ਪੌਂਚਾ 6.5 ਇੰਚ, ਬੈਲਟ ਹੈਗੀ ਆ, ਪੇਟੀ ਹੈਗੀ ਆ 21.5 ਇੰਚ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਪਹਿਲਾਂ ਜਿਹੜੀ ਆਹ ਵਾਲੀ ਕੰਨੀ ਆ, ਇਹ ਆਪਾਂ ਲਾਹ ਦਾਂਗੇ, ਤਾਂ ਇਧਰੋਂ ਵੀ ਆਪਾਂ ਬਰਾਬਰ ਕਰ ਲਾਂਗੇ ਸਾਰਾ। ਇਸ ਤਰ੍ਹਾਂ। ਤਾਂ ਜਿਹੜੀ ਕੰਨੀ ਆ, ਇਹ ਆਪਾਂ ਉਤਾਰ ਦਾਂਗੇ, ਕਿਉਂਕਿ ਕੰਨੀ ਜੇ ਸੀਨ ਦੇ ਵਿੱਚ ਆ ਜੇ ਤਾਂ ਕੰਨੀ ਸੋਹਣੀ ਨਹੀਂ ਲੱਗਦੀ। ਸਾਰੀ ਕੰਨੀ ਆਪਾਂ ਉਤਾਰਤੀ। ਤਾਂ ਹੁਣ ਇਹਦਾ ਪੌਂਚਾ ਲਵਾਂਗੇ ਆਪਾਂ 11 ਇੰਚ। 11 ਵੀ ਲੈ ਸਕਦੇ ਹਾਂ, 11.5 ਵੀ ਲੈ ਸਕਦੇ ਹਾਂ। ਆਪਾਂ 11 ਇੰਚ ਲਵਾਂਗੇ। 11 ਇੰਚ ਚੌੜਾਈ ਪੌਂਚੇ ਦੀ। ਹਾਂਜੀ, ਆਪਾਂ ਇਹ 11 ਇੰਚ ਲਾ ਲਿਆ ਨਿਸ਼ਾਨ। 6.5 ਇੰਚ ਉੱਪਰ ਆਪਾਂ ਬੈਲਟ ਦਾ ਕਰਨਾ। ਤੇ ਲੰਬਾਈ ਹੈਗੀ ਆ ਸਲਵਾਰ ਦੀ 38 ਇੰਚ ਰੱਖਾਂਗੇ, 35 ਇੰਚ ਆ, 3 ਇੰਚ ਪਲੱਸ ਕਰਾਂਗੇ ਵਿੱਚ। ਇੱਧਰ ਵੀ 3 ਇੰਚ ਪਲੱਸ, ਇੱਥੇ ਆਪਾਂ 2.5 ਇੰਚ ਦਾ ਨਿਸ਼ਾਨ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਾਂਗੇ। 11-11 ਇੰਚ ਦਾ ਪੌਂਚਾ ਚੌੜਾਈ ਕੀਤੀ ਹੈ, ਕੱਟੀ ਆਪਾਂ।
ਹੁਣ ਆਪਾਂ ਇਹ ਕੁੰਦੇ ਦੀ ਲੰਬਾਈ ਹੈਗੀ ਆ ਓਨੀ ਰੱਖੀ ਹੈ ਜਿੰਨਾ ਪੌਂਚਾ ਸੀਗਾ। ਤਾਂ ਉਸ ਤੋਂ ਬਾਅਦ ਆਪਾਂ ਇੱਧਰ ਆਸਣ ਲਾ ਲਾਂਗੇ 10 ਇੰਚ ਦਾ। ਹੁਣ ਜਿਹੜਾ ਇਹ ਵਾਲਾ ਕੁੰਦਾ, ਇਹ ਇਸੇ ਤੇ ਆਪਾਂ ਇਸ ਕੁੰਦੇ ਤੇ ਰੱਖ ਲਾਂਗੇ। ਇਸ ਤਰ੍ਹਾਂ ਵਿਛਾ ਕੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ ਸਾਰੇ ਨੂੰ। ਇਹ ਆਪਣੀ ਕੁੰਦੇ ਕੱਟੇ ਗਏ ਆ ਚਾਰੇ, ਇਹ ਆਪਣੇ ਪੌਂਚੇ ਹੋ ਗਏ। ਤਾਂ ਆਪਾਂ ਬੈਲਟ ਕੱਟਾਂਗੇ। 6.5 ਲੰਬਾਈ, ਚੌੜਾਈ ਬੈਲਟ ਦੀ ਹੈਗੀ, ਆਪਾਂ ਰੱਖਾਂਗੇ 22.5 ਇੰਚ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.